ਹਾਂਜੀ, 5 ਮੀਟਰ ਮਸਲੀਨ ਦਾ ਸੂਟ ਰਹੇਗਾ, ਫਰੰਟ ਤੇ ਵਰਕ ਰਹੇਗਾ, ਬਾਜੂ ਤੇ ਵਰਕ ਰਹੇਗਾ, ਨਾਲ ਮਸਲੀਨ ਦਾ ਟਾਈ ਡਾਈ ਦੁਪੱਟਾ, 699 ਵਿੱਚ ਬਾਈ ਕਰ ਸਕਦੇ ਹੋ। ਪਸ਼ਮੀਨਾ ਦੇ ਸੂਟ ਰਹਿਣਗੇ, 5 ਮੀਟਰ ਤੁਹਾਨੂੰ ਪਸ਼ਮੀਨਾ ਸੂਟ ਦੀ ਕੱਟ ਮਿਲੇਗੀ, ਫਰੰਟ ਤੇ ਵਰਕ ਆ, ਬੈਕ ਸਾਈਡ ਵੀ ਵਰਕ ਮਿਲੇਗਾ, ਬਾਜੂ ਤੇ ਵੀ ਵਰਕ ਰਹੇਗਾ। ਤੁਸੀਂ 950 ਦੇ ਵਿੱਚ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਔਰਗੈਂਜ਼ਾ ਦਾ ਇਹ ਸ਼ਰਟ ਰਹੇਗਾ ਵਰਕ ਵਾਲਾ ਤੇ ਇਸ ਦੇ ਨਾਲ ਮਸਲੀਨ ਦੀ ਬਾਟਮ, ਬਾਟਮ ਤੇ ਵਰਕ ਆ, ਨਾਲ ਔਰਗੈਂਜ਼ਾ ਦਾ ਦੁਪੱਟਾ, ਟੂ ਸਾਈਡ ਵਰਕ ਰਹੇਗਾ, 950 ਚ ਬਾਈ ਕਰ ਸਕਦੇ ਹੋ। ਨੈਕਸਟ, ਇਹ ਆਰਡਰ ਤੇ ਹੀ ਰੈਡੀ ਹੋਏਗਾ। ਏਕੇ ਟੈਕਸ ਦਾ ਪਸ਼ਮੀਨਾ ਰਹੇਗਾ, ਜਰੀ ਵਰਕ ਨੈਕ ਤੇ ਬਾਜੂ ਤੇ। ਤੁਸੀਂ ਕਿਸੇ ਵੀ ਕਲਰ 'ਚ ਕਰਵਾ ਸਕਦੇ ਹੋ, ਰੰਗ ਆਪਾਂ ਕਲਰ ਐਡ ਕਰ ਦਿੱਤੇ ਨੇ। ਆਰਡਰ ਤੇ ਰੈਡੀ ਹੋਏਗਾ 1199 ਦੇ ਵਿੱਚ। ਇਹ ਵੀ ਸੂਟ ਡਿਸਕਾਊਂਟ ਤੇ ਹੈ ਜੀ। ਪਸ਼ਮੀਨੇ ਦਾ ਸੂਟ ਰਹੇਗਾ, ਕਸ਼ਮੀਰੀ ਸੂਟ, ਕੁੱਲੂ ਪੱਟੀ ਵਾਲਾ ਇਹ ਡਿਜ਼ਾਈਨ ਰਹੇਗਾ। 5 ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ, ਸਟਾਲ ਜੋ ਇਸ ਦੇ ਨਾਲ ਉਹ ਤੁਹਾਨੂੰ 2.25 ਮੀਟਰ ਮਿਲੇਗਾ ਤੇ ਤੁਸੀਂ ਇਹ 700 ਦੇ ਵਿੱਚ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਡਿਸਕਾਊਂਟ ਹੈ, ਸੋ ਜਲਦੀ ਆਰਡਰ ਕਰਨਾ, ਲਿਮਟਿਡ ਸਟਾਕ ਹੈ। ਇਹ ਵਾਲਾ ਵੀ ਪਸ਼ਮੀਨਾ ਦਾ ਸੂਟ ਰਹੇਗਾ, ਘੇਰੇ ਤੇ ਵਰਕ ਰਹੇਗਾ, ਬਾਜੂ ਤੇ ਵਰਕ ਰਹੇਗਾ, ਵਿਦਆਊਟ ਦੁਪੱਟਾ 750 ਦੇ ਵਿੱਚ ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਬੁਕਿੰਗ ਕਰਵਾ ਸਕਦੇ ਹੋ। ਇਹ ਵੀ ਪਸ਼ਮੀਨਾ ਦੇ ਸੂਟ ਰਹਿਣਗੇ, 5 ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ, ਘੇਰੇ ਤੇ ਵਰਕ, ਬਾਜੂ ਤੇ ਵਰਕ, 750 ਦੇ ਵਿੱਚ ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਦਿੱਤੇ WhatsApp number ਤੇ ਬੁਕਿੰਗ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਬਹੁਤ ਸੋਹਣੇ ਰੰਗਾਂ ਦੇ ਵਿੱਚ ਰੈਡੀ ਹੋਏ ਨੇ, ਸੋ ਤੁਸੀਂ ਜਲਦੀ ਆਰਡਰ ਕਰਨਾ, ਲਿਮਟਿਡ ਸਟਾਕ ਦੇ ਵਿੱਚ। ਜਾਰਜਟ ਦਾ 2.5 ਮੀਟਰ ਸ਼ਰਟ ਰਹੇਗਾ ਤੇ 2.5 ਮੀਟਰ ਜਾਰਜਟ ਦੀ ਹੀ ਬਾਟਮ ਰਹੇਗੀ। ਸ਼ਰਟ ਤੇ ਵੀ ਵਰਕ ਆ ਤੇ ਬਾਟਮ ਤੇ ਵੀ ਤੁਹਾਨੂੰ ਵਰਕ ਮਿਲੇਗਾ, ਨਾਲ ਜਾਰਜਟ ਦਾ ਹੀ ਦੁਪੱਟਾ। 600 ਦੇ ਵਿੱਚ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ ਇਹ ਵਾਲਾ ਸੂਟ। ਹਾਂਜੀ, ਇਹ ਰਾਮਟੈਕਸ ਪਸ਼ਮੀਨਾ ਰਹੇਗਾ, ਡਿਜੀਟਲ ਪ੍ਰਿੰਟ ਸ਼ਰਟ ਰਹੇਗਾ ਤੇ ਨਾਲ ਇਸ ਦੇ ਬਾਟਮ ਰਹੇਗੀ ਤੇ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਬਾਈ ਕਰ ਸਕਦੇ ਹੋ। ਪਸ਼ਮੀਨਾ ਦੇ ਸੂਟ ਰਹਿਣਗੇ, 700 ਦੇ ਵਿੱਚ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਓਨਲੀ 700 ਦੇ ਵਿੱਚ ਸ਼ਰਟ ਐਂਡ ਬਾਟਮ ਰਹੇਗਾ, ਵਧੀਆ ਫੈਬਰਿਕ ਆ, ਸੋ ਆਰਡਰ ਕਰ ਲਓ ਇਹ ਵੀ ਤੁਸੀਂ ਜਲਦੀ, ਲਿਮਟਿਡ ਸਟਾਕ ਦੇ ਵਿੱਚ ਹੈ ਇਹ ਵੀ। ਹਾਂਜੀ, ਇਹ ਵਾਲੇ ਵੀ ਵਰਕ ਵਾਲੇ ਸੂਟ ਤੁਹਾਨੂੰ ਮਿਲਣਗੇ ਡਿਸਕਾਊਂਟ ਤੇ। ਪਸ਼ਮੀਨੇ ਦਾ ਸੂਟ ਰਹੇਗਾ, 5 ਮੀਟਰ ਸੂਟ ਦੀ ਕੱਟ ਮਿਲੇਗੀ, ਘੇਰੇ ਤੇ ਵਰਕ ਐਂਡ ਇਸ ਦੀ ਬਾਜੂ ਤੇ ਵੀ ਵਰਕ ਮਿਲੇਗਾ। ਪਸ਼ਮੀਨੇ ਦਾ 5 ਮੀਟਰ ਸੂਟ ਹੈ, 750 ਦੇ ਵਿੱਚ ਇਹ ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਹਾਂਜੀ, ਇਹ ਪਿਓਰ ਵੈਲਵਟ ਰਹੇਗਾ, ਬਹੁਤ ਸੋਹਣਾ ਫੈਬਰਿਕ ਆ, ਤੁਸੀਂ ਵਰਕ ਕਰਵਾ ਸਕਦੇ ਹੋ, ਪਲੇਨ ਵੀ ਬਾਈ ਕਰ ਸਕਦੇ ਹੋ। ਪਿਓਰ ਵੈਲਵਟ ਰਹੇਗੀ ਤੇ ਤੁਸੀਂ ਬਾਈ ਕਰਨੀ, ਸਕਰੀਨਸ਼ਾਟ ਸੈਂਡ ਕਰੋ। ਬਹੁਤ ਹੀ ਸੋਹਣੇ ਸੂਟ ਹੁੰਦੇ ਆ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਡੇਲੀ ਦੀ ਅਪਡੇਟ ਮਿਲਦੀ ਰਹੇ। ਬਹੁਤ ਸੋਹਣਾ ਪਾਰਟੀ ਵੇਅਰ ਸੂਟ ਹੈ ਜੀ, ਵਿਸਕੋਸ ਔਰਗੈਂਜ਼ਾ ਦਾ ਫੈਬਰਿਕ ਅਤੇ ਵਿਸਕੋਸ ਔਰਗੈਂਜ਼ਾ ਨਾਲ ਦੁਪੱਟਾ, ਵਰਕ ਵਾਲਾ ਸੂਟ ਮਿਲੇਗਾ, 1850 ਦੇ ਵਿੱਚ ਬਾਈ ਕਰ ਸਕਦੇ ਹੋ। Thank you ਜੀ।